ਪੰਜਾਬ ਦੇ ਵਿੱਚ ਹੁਣ ਗਰਮੀ ਕਹਿਰ ਬਰਸਾਵੇਗੀ। ਪਸੀਨੇ ਦੇ ਨਾਲ ਲੋਕਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਜਿਸ ਕਰਕੇ ਮੌਸਮ ਵਿਭਾਗ ਦੇ ਵੱਲੋਂ ਅਲਰਟ ਵੀ ਜਾਰੀ ਕਰ ਦਿੱਤਾ ਗਿਆ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਗਰਮੀ ਕਹਿਰ ਬਰਸਾਵੇਗੀ, ਜਿਹੜੀ ਕਿ ਲੂ ਦੇ ਨਾਲ ਲੋਕਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਤਾਂ ਦੱਸ ਦਈਏ ਕਿ ਪੰਜਾਬ ਦੇ ਵਿੱਚ ਹੁਣ ਗਰਮੀ ਨੇ ਆਪਣਾ ਅਸਰ ਦਿਖਾਉਣਾ ਸ਼ੁਰੂ ਕਰ ਦਿੱਤਾ ਹੈ। ਮੌਸਮ ਵਿਭਾਗ ਦੇ ਮੁਤਾਬਕ ਅਗਲੇ ਹਫ਼ਤੇ ਲੂ ਪੈਣ ਦੀ ਸੰਭਾਵਨਾ ਹੈ। ਤਾਂ ਸੱਤ ਅਪ੍ਰੈਲ ਤੋਂ ਲੈ ਕੇ ਨੌਂ ਅਪ੍ਰੈਲ ਤੱਕ ਪੰਜਾਬ ਅਤੇ ਹਰਿਆਣਾ ਦੇ ਕੁਝ ਜ਼ਿਲ੍ਹਿਆਂ ਦੇ ਵਿੱਚ ਹੀਟ ਵੇਵ ਦਾ ਅਲਰਟ ਜਾਰੀ ਕੀਤਾ ਗਿਆ। ਦੂਜੇ ਪਾਸੇ ਆਉਣ ਵਾਲੇ ਚਾਰ ਦਿਨਾਂ ਦੇ ਵਿੱਚ ਰਾਜ ਦਾ ਔਸਤਨ ਤਾਪਮਾਨ ਵੱਧ ਸਕਦਾ ਹੈਗਾ। ਮੌਸਮ ਵਿਭਾਗ ਦੀ ਇੱਕ ਰਿਪੋਰਟ ਦੇ ਅਨੁਸਾਰ ਪਿਛਲੇ ਚੌਵੀ ਘੰਟਿਆਂ ਦੇ ਵਿੱਚ ਪੰਜਾਬ ਦਾ ਔਸਤਨ ਤਾਪਮਾਨ ਸਭ ਤੋਂ ਅੱਜ ਕਹਿ ਸਕਦੇ ਹਾਂ ਵੱਧ ਤੋਂ ਵੱਧ ਤਾਪਮਾਨ ਜ਼ੀਰੋ ਇਸ਼ਾਰਿਆ ਚਾਰ ਡਿਗਰੀ ਸੈਲਸੀਅਸ ਤੱਕ ਵਧਿਆ ਸੀਗਾ ਤੇ ਇਹ ਆਮ ਦੇ ਨਾਲੋਂ ਕਿਤੇ ਜ਼ਿਆਦਾ ਹੈਗਾ। ਪਰ ਸਭ ਤੋਂ ਵੱਧ ਜੇ ਦੱਸ ਦਈਏ ਕਿ ਤਾਪਮਾਨ ਕਿੱਥੋਂ ਪਾਰ ਰਿਹਾ ਹੈਗਾ, ਤਾਂ ਪੰਜਾਬ ਦੇ ਸਭ ਤੋਂ ਵੱਧ ਜ਼ਿਲ੍ਹਿਆਂ ਦੇ ਵਿੱਚ ਤਾਪਮਾਨ ਤੀਹ ਡਿਗਰੀ ਤੋਂ ਪਾਰ ਪਹੁੰਚ ਗਿਆ ਹੈ। ਪਟਿਆਲਾ ਦੇ ਵਿੱਚ ਸੈਂਤੀ ਡਿਗਰੀ ਤੋਂ ਪਾਰ ਕਰ ਚੁੱਕਿਆ ਹੈ ਤੇ ਫਰੀਦਕੋਟ ਦੇ ਵਿੱਚ ਵੀ ਸੈਂਤੀ ਤੇ ਬਠਿੰਡਾ ਦੇ ਵਿੱਚ ਵੀ ਸੈਂਤੀ ਪੁਆਇੰਟ ਦੋ ਡਿਗਰੀ ਤੇ ਗੁਰਦਾਸਪੁਰ ਦੇ ਵਿੱਚ ਤੇਤੀ ਪੁਆਇੰਟ ਤੇਤੀ ਡਿਗਰੀ ਸੈਲਸੀਅਸ ਤੇ ਲੁਧਿਆਣਾ ਦੇ ਵਿੱਚ ਵੀ ਚੌਂਤੀ ਪੁਆਇੰਟ ਛੇ ਡਿਗਰੀ ਸੈਲਸੀਅਸ ਤੇ ਅੰਮ੍ਰਿਤਸਰ ਦੇ ਵਿੱਚ ਵੀ ਤੀਹ ਪੁਆਇੰਟ ਅੱਠ ਡਿਗਰੀ ਸੈਲਸੀਅਸ ਤੇ ਮੋਹਾਲੀ ਦੇ ਵਿੱਚ ਪੈਂਤੀ ਪੁਆਇੰਟ ਪੈਂਤੀ ਡਿਗਰੀ ਅਤੇ ਹੁਸ਼ਿਆਰਪੁਰ ਦੇ ਵਿੱਚ ਬੱਤੀ ਤਾਪਮਾਨ ਦਰਜ ਕੀਤਾ ਗਿਆ। ਤਾਂ ਹੀਟਵੇਵ ਦੇ ਨਾਲ ਲੋਕਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਸਕਦਾ ਹੈਗਾ। ਤੇ ਮੌਸਮ ਨਾਲ ਜੁੜੀ ਹੋਈ ਤੁਹਾਡੇ ਨਾਲ ਤਾਜ਼ਾ ਅਪਡੇਟ ਜਿਹੜੀ ਕਿ ਸਾਂਝੀ ਕਰ ਰਹੇ ਹਾਂ, ਦੱਸ ਦਈਏ ਕਿ ਪੰਜਾਬ ਦੇ ਵਿੱਚ ਹੁਣ ਲਗਾਤਾਰ ਗਰਮੀ ਆਪਣਾ ਕਹਿਰ ਬਰਸਾਵੇਗੀ। weather ਐਕਸਪਰਟ ਦੇ ਅਨੁਸਾਰ ਜੇਕਰ ਗੱਲ ਕੀਤੀ ਜਾਵੇ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਤਾਪਮਾਨ ਹੋਰ ਵੱਧ ਸਕਦਾ, ਜਿਸ ਨਾਲ ਲੂ ਪੈਣ ਦੀ ਸੰਭਾਵਨਾ ਹੈ। ਸੱਤ ਅਪ੍ਰੈਲ ਤੋਂ ਨੌਂ ਅਪ੍ਰੈਲ ਤੱਕ ਪੰਜਾਬ ਅਤੇ ਹਰਿਆਣਾ ਦੇ ਵਿੱਚ ਹੀਟ ਵੇਵ ਦਾ ਅਲਰਟ ਜਿਹੜਾ ਕਿ ਜਾਰੀ ਕੀਤਾ ਗਿਆ ਹੈਗਾ। ਕੁਝ ਅਸਰ ਦੇਖਣ ਨੂੰ ਮਿਲ ਸਕਦਾ, ਇਸ ਲਈ ਲੋਕਾਂ ਨੂੰ ਸਾਵਧਾਨ ਰਹਿਣ ਦੀ ਸਲਾਹ ਦਿੱਤੀ ਗਈ ਹੈ। ਸਿਹਤ ਵਿਭਾਗ ਦੇ ਵੱਲੋਂ ਵੀ ਲੋਕਾਂ ਨੂੰ ਸਲਾਹ ਦਿੱਤੀ ਗਈ ਹੈ ਕਿ ਬਿਨਾਂ ਕੰਮ ਤੋਂ ਘਰੋਂ ਬਾਹਰ ਨਾ ਨਿਕਲਣਾ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੋਵੇਗੀ, ਧੁੱਪ ਜ਼ਿਆਦਾ ਹੋਵੇਗੀ, ਜਿਸ ਕਰਕੇ ਲੋਕਾਂ ਨੂੰ ਕਈ ਵਾਰ ਚੱਕਰ ਵੀ ਆ ਜਾਂਦੇ ਨੇ, ਤਾਂ ਇਮਿਊਨਿਟੀ ਕਾਫੀ ਲੋ ਹੋ ਜਾਂਦੀ ਹੈ। ਤਾਂ ਜਿਸ ਕਰਕੇ ਲੋਕਾਂ ਨੂੰ ਘਰੇ ਰਹਿਣ ਦੀ ਸਲਾਹ ਦਿੱਤੀ ਗਈ ਹੈ ਕਿ ਬਿਨਾਂ ਕੰਮ ਤੋਂ ਬੱਚੇ ਤੇ ਖਾਸ ਕਰਕੇ ਬਜ਼ੁਰਗ ਘਰੋਂ ਬਾਹਰ ਨਾ ਨਿਕਲਿਓ ਤੇ ਜਿਹੜੇ ਲੋਕ ਬਾਹਰ ਜਾਂਦੇ ਵੀ ਨੇ ਤਾਂ ਪਾਣੀ ਦੀ ਬੋਟਲ ਆਪਣੇ ਨਾਲ ਜ਼ਰੂਰ ਰੱਖਿਆ ਕਰੋ। ਜੇਕਰ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਸ਼ੁਰੂਆਤ ਦੇ ਵਿੱਚ ਹੀਟ ਵੇਵ ਯਾਨੀ ਕਿ ਦਾ ਅਸਰ ਰਾਜਸਥਾਨ ਦੇ ਨਾਲ ਲੱਗਦੇ ਜ਼ਿਲ੍ਹਿਆਂ ਜਿਵੇਂ ਕਿ ਫਾਜ਼ਿਲਕਾ, ਮੁਕਤਸਰ ਤੇ ਬਠਿੰਡਾ ਅਤੇ ਮਾਨਸਾ ਦੇ ਵਿੱਚ ਦੇਖਣ ਨੂੰ ਮਿਲੇਗਾ। ਇਸ ਤੋਂ ਬਾਅਦ ਹੀ ਹੌਲੀ ਹੌਲੀ ਹੋਰ ਜ਼ਿਲ੍ਹਿਆਂ ਦੇ ਵਿੱਚ ਫੈਲ ਸਕਦਾ ਹੈ। ਮੌਸਮ ਦੇ ਨਾਲ ਜੁੜੀ ਹੋਈ ਤਾਜ਼ਾ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ ਹੁਣ ਪੰਜਾਬ ਦੇ ਵਿੱਚ ਗਰਮੀ ਜਿਹੜੀ ਕਿ ਜ਼ਿਆਦਾ ਵੱਧ ਸਕਦੀ ਹੈ। ਬੇਸ਼ੱਕ ਗਰਮੀ ਦੇਰ ਦੇ ਨਾਲ ਪੈਣੀ ਸ਼ੁਰੂ ਹੋਈ ਹੈ, ਪਰ ਕਿਹਾ ਜਾ ਰਿਹਾ ਹੈਗਾ ਕਿ ਇਸ ਵਾਰ ਗਰਮੀ ਬਹੁਤ ਜ਼ਿਆਦਾ ਪਵੇਗੀ, ਕਹਿਰ ਬਰਸਾਵੇਗੀ ਲੋਕਾਂ ਦੇ ਉੱਤੇ, ਪਸੀਨੇ ਦੇ ਨਾਲ ਬੁਰਾ ਹਾਲ ਹੋ ਸਕਦਾ ਹੈ ਲੋਕਾਂ ਦਾ। ਤਾਂ ਧਿਆਨ ਰੱਖਣ ਦੀ ਤੁਹਾਨੂੰ ਬੇਹੱਦ ਲੋੜ ਹੈਗੀ ਹੈ। ਜੇਕਰ ਤੁਸੀਂ ਕਿਤੇ ਵੀ ਜਾਂਦੇ ਹੋ ਸਫ਼ਰ ਦੇ ਵਿੱਚ ਤਾਂ ਆਪਣੇ ਨਾਲ ਇੱਕ ਪਾਣੀ ਦੀ ਬੋਟਲ ਜ਼ਰੂਰ ਰੱਖਿਆ ਕਰੋ। ਘਰ ਦੇ ਵਿੱਚ ਵੀ ਨਿੰਬੂ ਪਾਣੀ ਜੋ ਵੀ ਹੈ ਲਿਕੁਇਡ ਦੀ ਲਿਕੁਇਡ ਦੀ ਜ਼ਿਆਦਾ ਵਰਤਿਆ ਕਰ ਵਰਤੋਂ ਕਰਿਆ ਕਰੋ। ਪਾਣੀ ਦੀ ਕਮੀ ਤੁਹਾਡੇ ਸਰੀਰ ਨੂੰ ਨਾ ਹੋਵੇ, ਇਸ ਕਰਕੇ ਖਾਸ ਧਿਆਨ ਰੱਖਿਆ ਕਰੋ ਤੇ ਜਿੰਨਾ ਹੋ ਸਕਦਾ ਹੈ ਧੁੱਪ ਤੋਂ ਬਚਣ ਦੇ ਲਈ ਆਪਣੇ ਆਪ ਨੂੰ ਸੇਫ ਰੱਖਣਾ ਤੁਹਾਡੇ ਲਈ ਬੇਹੱਦ ਜ਼ਰੂਰੀ ਹੈਗਾ। ਜੇ ਕਿਤੇ ਜਾਂਦੇ ਵੀ ਹੋ ਤਾਂ ਸਿਰ ਜ਼ਰੂਰ ਢੱਕਿਆ ਕਰੋ, ਦੁਪੱਟੇ ਨਾਲ ਜਾਂ ਫਿਰ ਕੈਪ ਦੇ ਨਾਲ ਆਪਣਾ ਸਿਰ ਜ਼ਰੂਰ ਕਵਰ ਕਰਿਆ ਕਰੋ ਤਾਂ ਕਿ ਧੁੱਪ ਸਿੱਧੀ ਤੁਹਾਡੇ ਬਾਡੀ ਦੇ ਉੱਤੇ ਨਾ ਪਵੇ, ਜਿਸ ਕਰਕੇ ਤੁਹਾਨੂੰ ਕਾਫੀ ਪਰੇਸ਼ਾਨੀ ਵੀ ਹੋ ਸਕਦੀ ਹੈ। ਤਾਂ ਇਸ ਗੱਲ ਦਾ ਜ਼ਰੂਰ ਧਿਆਨ ਰੱਖਿਆ ਕਰੋ। ਤੁਹਾਨੂੰ ਦੱਸ ਦਈਏ ਕਿ ਸੱਤ ਅਪ੍ਰੈਲ ਤੋਂ ਲੈ ਕੇ ਨੌਂ ਅਪ੍ਰੈਲ ਤੱਕ ਪੰਜਾਬ ਦੇ ਵਿੱਚ ਹੀਟ ਵੇਵ ਦਾ ਅਲਰਟ ਜਾਰੀ ਕੀਤਾ ਗਿਆ। ਪੰਜਾਬ ਦੇ ਨਾਲ ਹਰਿਆਣਾ ਦੇ ਵਿੱਚ ਵੀ ਹੀਟ ਵੇਵ ਨੂੰ ਲੈ ਕੇ ਅਲਰਟ ਜਾਰੀ ਕਰ ਦਿੱਤਾ ਹੈ।